ਇਹ ਜਰਨਾ ਨਾ ਚੱਲੀਏ ਜਰਨਾ ਕਰਨਾ ਨਾ।
ਆ ਜਾ।
ਪਰਲੇ ਬੰਨੇ ਮੜ ਜੰਟੇ, ਪਰਲੇ ਬੰਨੇ ਵਾ।
ਚੱਲ ਚੱਲ।
ਰਾਤ ਤੋਂ ਵਧੀਆ ਉੱਚੀ ਲਾਈ ਹੋਈ ਵਧੀਆ ਲੱਗੀ ਲੱਗੀ ਵਧੀਆ।
ਹਾਂ,
ਇਹ ਭੁੱਖੀ ਦਾ ਰੋਣਾ ਹਨਾ।
ਫਿਰ ਉਹਨੇ ਲੋਟ ਨਹੀਂ ਆਉਣਾ।
ਚੱਲ ਔਰ ਸਾਰਾ ਫੜ ਕੇ ਚੱਲ ਲਾ। ਹਾਂ ਰੱਖਦਾ ਐਂ ਐਂ ਥੱਲੇ ਨੂੰ।
ਇੱਥੇ ਹੋਣਾ।
ਉਧਰੋਂ ਇੱਕ ਜੰਟੇ ਫੜ, ਇੱਕ ਪਾਸੇ ਉਧਰੋਂ ਫੜ। ਚੱਲ।
ਮੈਂ ਸਿੱਧਾ
ਪੂਰੀ ਕਾਟੀ ਹੈ।
ਹੂੰ।
ਪੂਰੀ ਕਾਟੀ ਯਾਰ, ਰਾਤ ਘੋੜੀ ਨੇ ਵਿੱਚ ਦੱਸਿਆ ਮੈਨੂੰ ਸੀ।
ਆ ਜਾ।
ਕਾਂਟੀ ਕਾਲਾ ਕਾਂਟਾ, ਚੱਲ।
ਚਲੋ।
ਚੱਲ ਗਾਣੇ।
ਆ ਜਾ ਬੇਟਾ, ਆ ਜਾ।
ਚੱਲ ਬੇਟਾ।
ਲੱਤ ਫੜ ਕੇ ਰੱਖ ਦੀ ਟ੍ਰੇਲਰ ਤੇ ਰੱਖ ਇੱਧਰ ਤੂੰ
ਚੱਕੀ ਬਈ।
ਚੰਗੀ ਤਰ੍ਹਾਂ ਬਾਤ ਬੰਦੇ ਹੋ ਜੇ।
ਤੂੰ ਤੂੰ ਵਾਲਿਆ
ਓਏ ਰੱਸਾ ਲਿਆਓ ਵੱਡਾ ਯਾਰ, ਪਿੱਛੋਂ ਐ ਛੱਡ ਕੇ ਐ ਚੜਾ ਦਿੰਦੇ।
ਰਸਤਾ ਫਿਰ ਆਈ ਇੱਕ ਮੈਂ ਹੋਰ ਲਿਆਉਣਾ, ਚੱਕ ਕੇ ਫੜੀ।
ਖੋਲ ਗਿਆ।
ਉਹ ਟੋਟਾ ਪਿਆ ਪਰੇ ਕੀ ਪਿਆ ਹੋਵੇ।
ਇਹ ਤਾਂ ਛੋਟਾ ਆ ਪਾ ਲੈਣੇ ਅੱਗੇ ਆ ਵੱਡਾ ਹੈ ਨਾ।
ਹੂੰ।
ਦੂਜੀ ਨੂੰ ਵੇਖ ਲੈਣਾ, ਉਹ ਭਾਵੇਂ ਛੇਤੀ ਚੜ ਜਾਂਦੀ।
ਹੈ।
ਉਹਨੂੰ ਵੇਖ ਕੇ ਚੱਲ ਜਾਣਾ ਤੂੰ।
ਪਹਿਲਾਂ ਉਹ ਦੇਖ ਲੈਂਦਾ।
ਚੱਲ ਜੰਟੇ ਫੜ।
ਲੈ ਰੱਸਾ ਫੜੋ ਤੁਸੀਂ ਉੱਧਰ ਉੱਧਰ, ਲੈ ਤੂੰ ਉੱਧਰ ਉੱਧਰ।
ਉਹ ਚੱਲ ਪਈ, ਲੱਗ ਗਿਆ ਪਤਾ।
ਕਾਂਡੀ ਆ ਤਾਂ ਨੂੰ ਖੜੀ ਹੋ ਜਾਂਦੀ।
ਚੱਲ ਆ ਜਾ।
ਆਹ ਕੁਰਸੀਆਂ ਜਿਹੀਆਂ ਪਰੇ ਕਰ ਦੇ।
ਨਾ ਬੇਟਾ,
ਕੁਰਸੀਆਂ
ਤੇ ਚੜ ਗਈ ਜੀ।
ਉਹਨੂੰ ਲਿਆਵਾਂਗੇ।
ਤੂੰ ਚੱਕ ਦੇ ਐਨਕਾਂ ਹੀ ਤੇ ਕੁਰਸੀਆਂ ਹੀ।
ਬਸ ਆ ਜਾਓ।
ਅਰੇ ਬੇਟਾ ਅਰੇ
ਫਿਲਮ ਫਿਲਮ ਬਣੂਗੀ ਅੱਜ।
ਬਾਈ ਬਾਈ ਬਾਈ।
ਆਹ ਕੰਮ ਹੁੰਦਾ ਉਹ ਸ਼ੇਰੀਆਂ ਦਾ।
ਜਿਹੜੀਆਂ ਬਾਹਲੀਆਂ ਔਖੀਆਂ ਲਈ ਜਾਣੀਆਂ
ਘੋੜੀਆਂ ਵੀ ਲੈ ਜਾਊ ਬੰਦਾ, ਘੋੜਾ ਵੀ ਲੈ ਜਾਊ। ਤੂੰ ਆਇਆ ਇੱਧਰ।
ਹੁਣ ਫੜ, ਹੁਣ ਫੜ।
ਉਹ ਸਾਲਾ ਐ ਚੜੂਗੀ।
ਮੱਝ ਦੀ ਮੱਝ ਨੂੰ ਪੇਟੀ ਪੁੱਟੀ ਪਾ ਲਓ ਇਹਨੂੰ।
ਕੱਲ ਘੋੜੀ ਖਵਾ ਕੇ ਨਾ ਛਾਲ ਮਾਰ ਗਿਆ, ਉਹ ਪਿਆ ਤਾਂ।
ਵੇਖੀ
ਲਾ ਕੇ ਹੋਇਆ।
ਉਹ ਥੋੜਾ
ਸਭ ਪਤਾ ਇਹਨੂੰ ਸਭ ਜਾਣ।
ਇਧਰ ਆਓ।
ਉਹਨੂੰ ਕਹਿ ਉਹ ਪਾ ਲਿਆ ਬੱਠਲ ਚ ਹੈ ਮਹਿੰਦਰ,
ਉਹ ਉਹਦਾ ਸਾਲਿਆ ਮੈਂ ਲਾਇਆ ਹੀ ਨਹੀਂ।
ਹੈ।
ਬੱਠਲ ਚ ਮਾੜਾ ਕੁਛ ਪਾ ਲਿਆ, ਚੜ ਜੂਗੀ
ਲੈ
ਲਿਆ ਖਾਂ ਬਾਈ।
ਰੋਜ਼ ਦਾ ਬਾਈ ਡਰਦੀ ਆ।
ਬਾਈ, ਐ ਕਰ, ਦੂਜੀ ਵਿਸ਼ੇਰੀ ਲਾਇਆ ਕਿੱਦਾਂ ਚੜ ਜੇ।
ਕੁਛ।
ਲੈ ਨੂੰ ਕਰੜਾ ਹੱਥ ਰੱਖਿਓ ਹੈ।
ਹਾਂ ਨਹੀਂ, ਸਾਬਾ ਛੱਡਦਾ ਹੀ ਨਹੀਂ।
ਫੜ ਲੈ ਵਿਸ਼ੇਰੀ ਏ।
ਮੈਂ ਐਸਾ ਫੜਦਾ ਨਹੀਂ।
ਆ ਫੜ ਲੈ ਬਈ, ਤੂੰ ਵੀ ਰੱਖ ਜਾ, ਉਹਨੂੰ ਮੈਂ ਲਿਆਉਣਾ।
ਫੜੀ ਬਈ ਯਾਰ ਰੱਸਾ ਥੋੜਾ ਭਾਈ ਦਾ।
ਬਾਲ ਬੰਨ ਕੇ ਦਿੰਦਾ ਜਾਂਦੀ।
ਉਹ ਵੇਖੀ ਕੱਲਾ ਖੌਜੀ ਜਾਂਦਾ, ਵੇਖ ਖੌਜੀ ਜਾਂਦਾ,
ਓਏ ਇਹਨੂੰ ਨਾ ਕਿਹੜਾ ਫੜ ਜਾ ਦੋ ਮਿੰਟ, ਇਹਨੂੰ ਫੜ ਬੰਨ ਕੇ।
ਤੂੰ ਬੰਨ ਦੇ।
ਖੌਜੀ ਜਾਂਦਾ ਕੱਲਾ।
ਹੋਰ ਕਿਵੇਂ ਬਾਹਲਾ ਤੰਗ ਕਰਦੀ ਕੁੜੀ ਜਿਹੜੀ ਆ।
ਬਾਈ ਯਾਰ ਕੋਈ ਗਾਈਡ ਲਿਆਉਣਾ ਪਊਗਾ, ਚੜਨੀ ਨਹੀਂ ਆਪਣੇ ਲੱਗਦਾ।
ਟਾਈਮ ਲੱਗੂਗਾ ਹਨਾ।
ਟਾਈਮ ਲੱਗੂਗਾ ਬਈ।
ਆ ਜਾ।
ਆ ਜਾ।
ਕਾਲਾ ਚੌਕਰ ਬੇਟਾ।
ਬਾਈ ਕੋ ਬੰਨਿਆ ਇਹਨੂੰ। ਚੱਲ ਲੱਤ ਸਾਲ ਇਧਰ।
ਉਹ ਲਾ ਦੇ ਲੋਕ।
ਤੇਰੇ ਤੇ ਤੇ ਜਮੀ ਆ।
ਤੇਰੇ ਤੇ ਵੀ ਤੇਜ਼ ਸਕਦੀ ਨੇੜੇ ਹੋ।
ਆ ਜਾ,
ਅੱਛਾ।
ਲੈ ਤੂੰ ਆ ਫੜ।
ਸਾਡਾ ਜਾਨਵਰ ਸਾਡੇ ਤੇ ਤੇ ਸਕਦਾ ਨਾ ਇਹ ਹਜੇ ਫਿਰ ਕਲਾਸ ਲਾਵਾਂਗੇ।
ਇੱਕ ਤਾਂ
ਬਾਈ ਇਹ ਬੰਨੇ ਪਹਿਲਾਂ ਵੀ ਆ ਵੱਜ ਜਾਂਦੀ ਆ।
ਹੈ ਬੰਨੀਆਂ ਨਹੀਂ ਕਦੇ ਮੈਂ ਤਾਂ।
ਤਾਂ ਹੀ ਜ਼ੋਰ ਮਾਰਦੀਆਂ।
ਤਾਂ ਹੀ ਤਾਂ ਐਂ ਕਰਦੀਆਂ।
ਹਾਂ, ਕਦੇ ਨਹੀਂ ਬੰਨੀਆਂ।
ਜੰਡਾ ਪਰ ਖੋਲ ਲੈ ਇਧਰੋਂ ਵੀ।
ਉਹ ਸਾਲਿਆ ਨਹੀਂ, ਉਹ ਕੌਣ ਹੁੰਦਾ ਏਡੀ ਛੇਤੀ।
ਉਹ ਰੱਸਾ ਚੱਕ ਕੇ ਤੂੰ।
ਆ ਜਾ ਬੇਟਾ, ਚੱਲ ਭੈਣ ਚੋ ਸ਼ਹਿਰ ਘੁਮਾ ਕੇ ਲੈ ਕੇ।
ਆ ਆ ਜਾ, ਆ ਜਾ।
ਐ ਨਹੀਂ ਚੜਨਾ ਬਾਈ ਇਹਨਾਂ।
ਮੁੰਗਾ ਲਵਾ ਲੈਣੀ ਆ।
ਇਹਨੂੰ ਐ ਕਰੀਏ ਆਪਾਂ।
ਹਾਂ, ਚੱਲ ਚੱਲ ਕਾਲੇ ਕਾਂਟੇ ਦੀ।
ਉਹ ਇਹਨੂੰ ਬੰਨ੍ਹਦੇ ਇਹਨੂੰ ਚਿੱਟੀ ਨੂੰ ਇੱਥੇ ਸਾਈਡ ਤੇ।
ਬਾਬਾ ਕੱਲੇ ਕਬਜੀ ਹੁੰਦਾ ਬਾਬਾ।
ਆਜੋ ਆਜੋ
ਚੱਲ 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 ਬਈ, ਕੁਛ ਲਿਆ ਅੱਗੇ ਨਾ ਪਾ ਕੇ ਦਾਣਾ ਇਹ ਅੱਗੇ।
ਆਜੋ ਬੇਟਾ ਆਜੋ।
ਹਾਂ, ਫੜਾ ਨਾ ਬੇਟਾ।
ਜਿਵੇਂ ਡਰਦੀ ਹੋਵੇ ਐ ਨਹੀਂ ਚੜਦੀਆਂ।
ਇਹਨੂੰ ਬਾਨਾ ਦਵਾਂ ਬਈ ਯਾਰ, ਇਹਨੂੰ ਬਾਨਾ ਦਵਾਂ,
ਹੂੰ ਕਿਵੇਂ ਆ, ਥੱਕ ਗਿਆ?
ਬੰਦ ਤੇ
ਬਾਨਾ ਦਵਾਂ ਇੱਥੇ।
ਰੱਖੀ ਆ ਬਈ ਤੇਰੀ ਘਰੇ ਕਾਲੇ ਕਾਂਟੇ ਘੋੜੇ ਦੀ। ਕੀ ਵੇਣਾ ਉਹ
ਆ ਵਾ।
ਭੈਣ ਚੋ ਪੱਟ ਲਾ ਪੈਰ, ਇਹਦਾ ਪੱਟਣਾ ਹੀ ਪੈਣਾ। ਆ ਜਾ ਆ ਜਾ ਆ ਜਾ ਬਾਈ, ਧੱਕਾ ਲਾਈ ਹੱਥ ਨਾਲ। ਉਹ ਰੱਖ ਦੇ,
ਉਹ ਰੱਖਤੇ ਐ ਨਹੀਂ ਸੱਟ ਵੱਜੀ।
ਚੱਲ ਚੱਲ ਚੱਲ
ਚੱਲ
ਆ ਜਾ ਆ ਜਾ।
ਚੱਲ, ਕਿਤੇ ਉਹ ਭੈਣ ਚੋ ਬਲਦਾਂ ਦੀ ਦੌੜ ਵਾਂਗੂ ਮੇਰਾ ਕੈਮਰੇ ਤੇ ਨਾ।
ਉਹ ਚੱਲ ਡਿੱਗਣ ਨਾ ਨਹੀਂ।
ਨਹੀਂ ਨਹੀਂ, ਡਿੱਗਦੀ ਨਹੀਂ। ਚੱਲ ਹੁਣ ਤਾਂ ਆਹ ਪੈਰ ਪਾ ਗਈ।
ਉਹ ਪੈਰ
ਚੱਕ ਲੱਤ, ਚੱਕ, ਕੱਢ ਪੈਰ, ਤਾਂ ਹੀ ਧਰ ਲਾ ਹੁਣ।
ਜਦੋਂ ਮੈਂ ਲਾਉ ਫਸਾਤਾ ਹੀ ਛੱਡਰੋ ਛੱਡਰੋ ਹੀ ਨਹੀਂ ਛੱਡਣਾ ਹੋਇਆ ਤੂੰ।
ਚੱਲ।
ਆਇਆ ਤੱਕ।
ਉਹ ਚਲਾ ਰਾਜੂ,
ਆ ਜਾ। ਲੱਤਾਂ ਕੁਛ ਨਾ
ਨਹੀਂ ਨਹੀਂ, ਮਾਰੇਗੀ ਲੱਤ।
ਪਿੱਛੇ ਤੱਕ ਲਾ ਦੇ ਬਸ।
ਇੱਥੋਂ ਤੱਕ ਲਾਓ।
ਪਿੱਛੇ ਤੱਕ ਆਓ ਤਾਂ ਬਾਲ ਲਗਾ
ਪਿੱਛੇ ਹੁੰਦਾ ਨਹੀਂ ਉਹ।
ਲੱਤ ਨਹੀਂ ਮਾਰਦੀ ਹੁਣ।
ਧੱਕ ਦੇ।
ਖੜ ਜਾਓ ਪਿਆਰ ਨਾਲ, ਛੇਤੀ ਸਿੱਧੀ ਹੋ ਗਈ।
ਚੱਲ ਫਿਰ
ਹੁਣ ਫੇਰ ਪਿੱਛੇ ਧੱਕ ਦੇਣੀ।
ਚਲੋ ਉੱਥੇ ਵਲ ਨਹੀਂ ਪੈਣਾ ਅਗਲੇ ਬੰਨੇ ਨੂੰ।
ਤੂੰ ਹੀ ਜਾਮ ਹੋ ਗਈ।
ਸਾਰੇ ਜਣੇ ਮਾਰੋ ਜ਼ੋਰ ਯਾਰ, ਹੋ ਜੂਗੀ।
ਚੱਲ ਬੇਟਾ, ਮੁੰਗਾ ਲਾ ਨਾ ਕਰਾਂ।
ਪਿੱਛੇ ਨਹੀਂ ਆਉਂਦੀ ਹੁਣ।
ਨਾ ਨਾ ਨਾ, ਮੰਗਲ ਤਾਂ ਬੈਕ ਜਾਊ ਉਹਦੇ।
ਨਾ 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 ਨਾ।
ਤੂੰ ਵੀ
ਉਧਰ ਪਿੱਛੇ
ਆ ਖਾਂਸੇ
ਉਹ ਉਹਦੀ ਬਾਹ ਬਾਂਹ ਫੜ ਲਾ।
ਫੜ, ਫੜ ਲਾ ਬਾਂਹ, ਫੜ ਲਾ ਇਹਦਾ।
ਇਹਨੂੰ ਬੰਨ ਲਾ। ਮੁੰਗਾ ਬਾਹਰ ਲਾਈ ਆਉਂਦਾ।
ਹਾਂ, ਫੜੀ ਬਈ ਮੁੰਡਾ।
ਛੱਡ ਦੇ ਮਗਰ।
ਉਧਰ ਦੀਆਂ ਮਾੜੀਆਂ ਬੰਨ ਦੇਣੀਆਂ।
ਆ ਜਾ।
ਬਾਈ ਬਾਈ
ਮੋਰਾ ਮੋਰਾ ਮੜਾ ਥੋੜੀ ਅੱਡਾ ਲੱਗ ਗਿਆ ਯਾਰ, ਕੀ ਸੁਣਿਆ?
ਲੈ ਲੈ, ਪਰ ਹੋ ਜਾ।
ਤੂੰ ਹੀ ਜਾ।
ਆ ਜਾ, ਆ ਜਾ।
ਹੱਥ ਰੱਖ ਲੈ ਮਗਰੋਂ ਯਾਰ, ਮੜਾ ਜੰਟਿਆ।
ਡੰਡਾ ਮਾਰੋ ਨਾ ਮਗਰ ਨੂੰ, ਇੱਕ ਡੰਡਾ ਠੋਕ ਦੇ, ਡੰਡਾ ਠੋਕ ਦੇ ਉਹਦੇ।
ਸਾਲਾ
ਲਿਆ।
ਬਸ
ਹਾਂ
ਬਸ।
ਉਹ ਭੈਣ ਦਾ
ਮਗਰ
ਕੌਣ ਹੈ ਮਗਰ?
ਰੌਲਾ ਮਗਰ
ਹਾਂ,
ਆ ਤਿੰਨ ਕਰਮਾ ਪਿੱਛੇ ਫਿਰਦਾ।
ਵਿੱਚ ਹੋ ਜਾ, ਵਿੱਚ ਹੋ ਜਾ।
ਡਰਨਾ ਕੁਛ ਨਹੀਂ ਕਰਦੀ। ਇੱਥੇ ਜਾ।
ਮੈਂ ਤਾਂ ਹੋ ਜਾਊਗਾ, ਮੈਂ ਤਾਂ ਉਹ ਸਿਰ ਹੀ ਚੜਾਉਣੀ ਆ।
ਇਹ ਇਹਦਾ ਇਹਦਾ ਹੱਥ ਫੇਰੀ ਜੀ ਕਰੀ ਜਾ, ਇੱਕ ਵਾਰੀ ਖੜ ਗਏ ਨਾ ਦੋਵੇਂ।
ਚੜਾ ਲੈ ਇਧਰ ਵਿੱਚ ਹੋ ਜਾ।
ਨਾ ਬਈ।
ਆ ਜਾ,
ਦਾ ਮੁੰਗਾ ਲਾਓ ਇਹਦੇ ਯਾਰ,
ਆ ਜਾ,
ਮੁੰਗਾ ਲਾਓ ਇਹਦੇ, ਬਹੁਤ ਸ਼ੈਤਾਨ ਆ ਇਹ।
ਆ ਜਾ, ਆ ਜਾ। ਆ ਬੱਚਾ ਚੱਕ ਓਏ। ਆ ਜਾ, ਆ ਜਾ, ਆ ਜਾ, ਆ ਜਾ।
ਮੂੰਗਾ ਲਾ ਲਓ ਬਈ।
ਮੁੰਗਾ ਲਾਓ ਬਾਈ ਇਹਨੂੰ।
ਲਾ ਲਾ ਮਾੜਾ ਕਰ ਲਾ।
ਨਾ ਬੇਟਾ, ਕੀ ਗੱਲ ਆ, ਜਲਦੀ ਕਿਉਂ?
ਲੈ ਮੂੰਗਾ ਲੈ ਕੇ।
ਆਵੇ ਮੂੰਗਾ ਤਾਂ ਹੈਗਾ, ਖਲੋਊਗੀ ਫੇਰ।
ਤਾਂ ਡੰਡਾ ਦੇ ਪਿੱਛੇ ਤਾਂ ਠੁੱਕਣੀ ਬਣੀ ਤਾਂ ਫਿਰ ਗਾਂਹ ਰਹੂ।
ਆਹੋ, ਫੇਰ ਨਹੀਂ ਦੇਖਦੀ ਕਿਸੇ ਨੂੰ। ਲਾ ਲਾ ਹੈ ਕਰ ਦੇ ਕੰਨ।
ਉਹ ਮੋਦੀ ਨੂੰ ਲਾ ਲੈਣਾ ਯਾਰ।
ਬੁੱਲਾਂ ਲਵਾ ਦੀ ਨੀ।
ਲਵਾਊਗੀ ਭਲਾ, ਖਲੋਊ ਤੇ ਲਵਾਊ।
ਲੈ ਤੂੰ ਰੱਸਾ ਫੜ, ਮੂੰਗਾ ਮੈਂ ਲਾਉਣਾ। ਰੱਸਾ ਕਰ ਲਿਆ ਆਪਣੇ।
ਹਾਂ, ਲੈ ਆ ਲੈ।
ਸਾਲੇ ਦਾ ਸਾਰਾ ਮੈਟ ਇਕੱਠਾ ਕਰਤਾ।
ਹੁਣ ਫਿਰ ਆ ਮੈਟ ਦਾ ਕੀ ਹਾਲ ਹੈ?
ਮੈਂ ਤਾਂ ਇਹ ਕਰ ਦੂੰ ਪਿੱਛੇ।
ਹੁਣ ਤੇਰਾ ਤਾਂ ਬਾਹਲਾ ਤੰਗ ਕਰ। ਉਹ ਨਹੀਂ,
ਤੇ ਬਈ ਉਹਨੂੰ ਬੰਨ ਕੇ ਲਾ ਮੂੰਗਾ, ਬੰਨ ਕੇ।
ਬਸ ਬੇਟਾ, ਬਸ
ਲਾਓ ਲਾਓ ਮੂੰਗਾ ਕਰਾਂ।
ਬਸ ਬਸ।
ਮੈਂ ਗੱਲ
ਇਹ।
ਅੰਬ ਜੀ ਇਹਨਾਂ।
ਇੱਕ ਵਾਰੀ ਹੰਭ ਗਈ ਨਾ, ਇੱਕ ਦੋ।
ਬਸ ਆਈ ਬਈ ਮੁੰਗੇ ਲਈ ਬੈਠਾ ਗਾਂ ਕਰਕੇ ਮੁੰਗੇ ਨੂੰ ਬਟਾ ਦੇ ਦੇ ਗਾਂ ਕਰ ਲੈ ਇੱਥੇ ਦੇ ਦੇ
ਦੇ ਭੱਜ ਕੇ ਸਾਫੀ ਦੇ ਦੇ ਬੜਾ।
ਲੈ ਲੈ
ਹੁਣ ਚੀਕਾਂ ਪੈ ਗਈਆਂ ਆ। ਮੈਂ ਕਿੱਥੇ ਬੜਾ ਪਿੱਛੇ ਯਾਰ।
ਮੈਟ ਕਰੋ ਸੈੱਟ ਕਰਵਾਈ ਬਈ।
ਦੇ ਦੇ
ਆ ਜਾ।
ਕਿੱਥੋਂ ਮੈਂ
ਹੁਣ ਲੱਗ ਗਿਆ ਰੱਸਾ ਜੇ। ਹਾਂ,
ਹਰਪ੍ਰੀਤ ਦਾ ਮੈਂ।
ਆਹ ਫੜ ਲਓ, ਮੈਂ ਕਰ ਦਿੰਦਾ।
ਪੈਰ ਦੋਵੇਂ ਕਿਵੇਂ ਚੱਕੂਗੀ ਮਗਰ?
ਇੱਕ ਚੱਕ ਕੇ ਇੱਕ ਕੱਢ ਕੇ ਨਾ ਹਨਾ,
ਹੂੰ।
ਹੌਲੀ ਹੌਲੀ। ਹਾਂ, ਹੁਣ ਉਰਲਾ ਚੱਕ ਕੇ
ਕਾਹ ਕਰ ਮੜੀ ਉੱਥੇ ਪੈਰ ਮੈਂ ਫੜ ਲਾ ਮੜਾ ਜਾ।
ਮੈਂ ਫੜੂ ਪੈਰ ਦੋਵੇਂ ਚੁੱਕੂ ਭਾਵਾ ਜੇ।
ਤੇ ਗਾਂਹ ਰੱਖੂਗੀ ਨਾ।
ਬਸ ਪੁੱਤ ਕਾਹ ਤੂੰ ਕਰ ਰਹੇ?
ਦੋਵੇਂ ਪੈਰ ਕਿਵੇਂ ਚੁੱਕ ਦੂਗੀ?
ਇਧਰੋਂ ਖਿੱਚੇਗਾ ਨਾ ਮੜਾ ਜਾ, ਲਾਏਗਾ ਪੈਰ ਗਾਂਹ ਕਰ ਦੂੰਗੀ।
ਬਾਈ ਯਾਰ ਬਾਲੀ ਕਿਉਂ ਕਰ।
ਐ ਕਰ, ਇਧਰੋਂ ਲੱਤ ਵਿਸ਼ੇਰੀ ਇਧਰੋਂ ਉਹਨੂੰ ਧੱਕਦਾ ਮੈਂ। ਹਾਂ, ਮੈਂ ਇਧਰੋਂ ਨਾ ਪਾ ਦੇਣਾ।
ਹਾਂ, ਮੈਟ ਇੱਧਰ ਨੂੰ ਨੱਪ ਲਾ।
ਚੱਲ
ਹੁਣ ਛੱਡੂਗੀ ਫਿਰ ਆ।
ਚੱਲ।
ਇਧਰਲੇ ਬੰਨੇ ਓਏ, ਇੱਕ ਬੰਨੇ ਹੋ ਵਿਸ਼ੇਰੀ ਧੱਕ ਨਾ, ਇੱਕ ਬੰਨੇ ਮੈਟ ਕਰਕੇ ਸਹੀ।
ਹੂੰ।
ਮੈਂ ਛੱਡੂਗੀ ਯਾਰ।
ਐਨੂੰ ਧੱਕ ਦੇ ਵਿਸ਼ੇਰੀ ਫਿਰ ਮਗਰੋਂ ਪਰਲੇ ਕੇ ਐਨੂੰ ਧੱਕ ਮਗਰੋਂ।
ਇੱਧਰ ਆਓ, ਇੱਕ ਜਣਾ ਮੈਂ ਕਰਵਾਉਣਾ।
ਯਾਰ ਜ਼ੋਰ ਮਾਰਦੀ ਹੈ ਪੁੱਠਾ
ਚੱਲ ਹੁਣ ਵੇਖੇ ਚ
ਨੱਪ ਲਾ ਬੈਟ ਮੈਟ ਉੱਤੇ।
ਪਾੜਦਾ ਇਹਦੇ ਭੈਣ ਚੋਦ ਨਵਾਂ ਬੰਨੀ ਵਾਲਾ ਹੁਣੇ ਵਿੱਚ ਹੋ ਜਾ ਤੂੰ ਵੀ।
ਹੱਥ ਪੈਂਦਾ ਨੂੰ ਨਾ ਮੈਂ ਨੂੰ ਤੇਰਾ ਬਸ।
ਆਈ ਆਈ ਗੁਰਪ੍ਰੀਤ,
ਉਹ ਮੈਟ ਮੈਂ ਤਾਂ ਕਹਿੰਦਾ।
ਆਪੇ ਹੋਈ ਸਿੱਧਾ।
ਆਈ ਗੁਰਪ੍ਰੀਤ।
ਐ ਕਰ, ਮੈਂ ਇਹਨੂੰ ਧੱਕ ਵਿਸ਼ੇਰੀ।
ਬਾਈ ਲਿਆ ਬਈ।
ਓਏ ਇਧਰੋਂ ਇਧਰੋਂ ਵਿਸ਼ੇਰੀ ਆਉਂ ਧੱਕ ਦੇ ਇਧਰੋਂ ਆ ਬੰਨੇ।
ਆ ਜਾ ਆ ਜਾ
ਹੈਲੋ।
ਮੌਂਦੀ ਆ ਮੈਨੂੰ।
ਲੈ
ਲੱਤ ਨਹੀਂ ਮਾਰਦੀ।
ਇਹ ਤਾਂ ਮੈਂ ਤੈਨੂੰ ਆਉਣਾ ਫੋਨ, ਮੈਂ
ਅਪਛਾ ਅਪਛਾ ਫੋਨ ਜੇਬੀ ਚ
ਫਿਰ ਲੈ
ਬਸ਼ੇਰੀਆਂ ਚੜਾਈ ਜਾਂਦਾ ਟ੍ਰੇਲਰ ਤੇ।
ਪਾ ਲਾ,
ਫਿਰ ਲੈ ਮਗਰੋਂ ਨੂੰ ਤੋਰੋ ਖਾਂ।
ਫੋਨ ਜੇਬੀ ਚ ਪਾ ਲਾ। ਇੱਥੇ ਹੋ, ਇੱਥੇ। ਧੱਕ ਪਰੇ ਵਿਸ਼ੇਰੀ,
ਇਹ ਜ਼ੋਰ
ਰੱਸਾ ਪਾਓ ਮਗਰੋਂ।
ਪਰੇ ਨੂੰ ਧੱਕ ਇੱਥੇ। ਇੱਥੋਂ ਨਾ ਧੱਕ, ਤੂੰ ਧੱਕਦਾ ਹੀ,
ਜ਼ੋਰ ਮਾਰਦੀ ਹੈ ਭੈਣ।
ਪੈਰਾਂ ਦੇ ਮੈਟ ਨੂੰ ਕੁਛ ਨੀ ਹੁੰਦਾ।
ਲੈ ਧੱਕਦਾ ਨਹੀਂ ਕਹਿੰਦਾ, ਉਹ ਜ਼ੋਰ ਮਾਰਦੀ ਹੈ, ਡਿੱਗ ਨਾ ਪਵੇ।
ਉਹ ਤੂੰ ਧੱਕਦਾ ਹੀ ਗਲਤ ਆ।
ਉਹ ਲੈ ਬਾਈ ਲਿਆ, ਆਪੇ ਹੋ
ਤੂੰ ਪਿਛਾਂ ਪੱਟ ਨੂੰ ਹੱਥ ਪਾਵੇ, ਧੱਕ ਨਾ।
ਉਹ ਮੈਟ
ਆ ਜਾ
ਜਾਣਾ ਪਛਾਣ।
ਹੋ ਜੂ ਸਹੀ, ਮਗਰੋਂ ਰੱਸਾ ਪਾਓ।
ਆਈ।
ਜੈਂਟਰ ਰਹਿਣ ਦੇ ਤੂੰ, ਮੈਂ ਆਪੇ ਹੋ ਜਾਣਾ ਪਛਾਣ ਜਾ।
ਆ ਸੀਗਾ ਸੀਗਾ।
ਆ ਜਾਓ।
ਅੱਗੋਂ ਰਸਾ ਫੜ ਕੇ ਰੱਖੀ
ਆ ਰਸਤਾ ਨਹੀਂ ਨਾ, ਜ਼ੋਰ ਮਾਰਦੀ ਹੈ ਵਿਚਾਰੀ, ਹਜੇ ਗਿੱਜੀਆਂ ਨਹੀਂ ਯਾਰ।
ਬਸ਼ੇਰੀਆਂ ਚੜੀਆਂ ਕਦੇ ਬੰਨੀਆਂ ਹੀ ਨਹੀਂ।
ਸੱਟ ਨਾ ਮਾਰ ਕੇ ਤਾਂ ਮੈਂ ਡਰਦਾ
ਜੈਂਟਰ ਮੈਂ ਆਪੇ ਹੋ ਜਾਣਾ ਜਦੋਂ ਦਾ ਲੱਗ ਨਾ ਮਗਰੋਂ।
ਆਪੇ।
ਹੁਣ ਖਿੱਚ ਲਾ।
ਓਏ।
ਬਸ ਬਸ ਵਿਚਕਾਰ ਕੇ ਇਹਨੇ ਧੌਣ ਦੇ ਉਰਲੇ ਪਾਸੇ ਖੁਰਕ ਜੀ ਕਰੀ ਆ ਉੱਤੇ। ਹਾਂ, ਇੱਥੇ ਲੈ ਬਾਈ, ਤੂੰ ਮੈਟ ਖਿਚਵਾ ਦੇ।
ਜਦ ਤੇ ਲੱਤ ਗਾਂਹ ਕਰੂਗੀ ਫਿਰ ਖਿੱਚਿਆ ਜਾਣਾ।
ਫੜ ਲਾ ਦਿੱਤਾ।
ਉੱਤੋਂ ਨੱਪ ਲਾ ਉੱਥੋਂ ਇੱਥੇ। ਹੁਣ ਉਹਨਾਂ ਨੂੰ ਧੱਕ ਦੇ ਬਸ।
ਧੱਕ ਮਗਰੋਂ ਮਗਰੋਂ ਧੱਕਦਾ ਹੀ ਇੱਥੋਂ ਹੱਥ ਪਾ ਪੱਟ ਨੂੰ ਨਾਲ ਉਹਦੇ।
ਲੈ ਹੁਣ ਮੈਂ ਟੁਰਾਂ ਚੁੱਕ ਲੈ।
ਮੁੰਡੇ ਨੂੰ ਤਾਂ ਆ ਗਏ।
ਚੱਲ ਯਾਰ, ਬਹੁਤ ਸਹੀ ਆ ਹੁਣ।
ਲੈ ਇਹਨੂੰ ਫੜ ਹੁਣ।
ਆਦਾ ਕੀ ਨਾ ਜੋ
ਭੈਣ ਸਿਰ ਦੀ ਭਿੱਗਦੀ ਤੁਰੀ ਜਾਂਦੀ।
ਜਦੋਂ ਹੱਥ ਉਹ ਉੱਥੋਂ ਥੋੜਾ ਬਸ਼ੇਰੀ ਧੱਕੀ ਜਾਣੀ।
ਚੱਲ ਹੁਣ ਲਿਆ ਵਿੱਚ।
ਲੈ ਪ- ਪਿੱਛੋਂ ਰੱਸਾ ਲਾ ਕੇ ਨਾ।
ਦੋਵੇਂ ਤਾਂ ਖੜ ਜਾਣਗੀਆਂ ਹਨਾ।
ਉਹ ਫੇਰ ਤਾਂ ਦੋਵੇਂ ਖੜ ਜਾਣਗੇ।
ਉਹ ਨਹੀਂ, ਉਹ ਪਛਾੜੀ ਲੱਗੀ ਉਹਦੇ।
ਮਾਰਦੀ ਨਹੀਂ ਇੱਕ
ਨਹੀਂ, ਕੁਛ ਨਹੀਂ ਕਹਿੰਦੇ। ਟੱਪ ਜਾ, ਟੱਪ ਜਾ, ਟੱਪ ਜਾ। ਆ ਜਾ,
ਹੁਣ ਦਾ ਮੂੰਹ ਮੈਨੂੰ ਲਾਹੌਰ ਖਾ ਨਾ।
ਆ ਜਾ,
ਚੱਲ ਹੋਰ ਲਾਹੌਰ ਗਏ।
ਉਹ ਮੈਂ ਕਿਹਾ ਸੀ ਵੀ ਪ੍ਰੋਬਲਮ ਹੋ ਗਿਆ।
ਆ ਜਾ ਬੇਟਾ, ਆ ਜਾ, ਆ ਜਾ, ਆ ਜਾ,
ਆਉਦੀ ਆਉਦੀ ਤੇਰੇ ਕੋਲ।
ਨਾ ਇੱਧਰ ਉਧਰ ਚੱਲ ਗਿਆ। ਨਾ ਹੋਇਆ ਨਾ।
ਆਦਾ ਬੈਕ ਇੱਧਰ ਆ ਨਾ ਬੈਗ।
ਨਾ ਹੋ ਗਿਆ।
ਆ ਜਾ, ਆ ਜਾ, ਆ ਜਾ, ਆ ਜਾ। ਬਸ ਬੇਟਾ, ਬਸ, ਆ ਜਾ। ਵਿਚਕਾਰ ਕੇ ਹੌਲੀ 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 ਆ ਜਾ।
ਬਸ ਬਸ ਬਸ।
ਲੱਤ ਨਹੀਂ ਕੱਢਦੀ ਕੋਈ।
ਨਾ ਨਾ, ਕੱਢਦੀ ਤਾਂ ਨਹੀਂ ਅੱਜ ਤੱਕ ਤਾਂ ਯਾਰ।
ਹਾਂ।
ਆ ਜਾ।
ਨੇੜੇ ਹੋ ਸਾਬੇ। ਬਾਈ ਨੀਰਾ ਪਾ ਦੇ ਯਾਰ। ਨੀਰਾ ਪਾਈ ਹੈ। ਬਸ ਸਹੀ ਆ।
ਹਿਲਦੀਆਂ ਨਹੀਂ।
ਨਹੀਂ ਹਿਲਦੀਆਂ ਨੇ, ਦਸ ਕੁ ਕਿਲੋਮੀਟਰ ਕਰਨਗੇ ਵੱਧ ਤੋਂ ਵੱਧ ਬਈ।
ਨਹੀਂ ਕਰ ਦੇਣਾ।
ਤੇ ਨੀਰਾ ਪਾ ਦੇਣੇ ਨੀਰਾ।
ਨੀਰਾ ਤੇਰੇ ਮੂੰਹ ਨੀ ਤੁਰੀ ਆ ਬਾਲੀ।
ਨਾ ਬੇਟਾ, ਬਸ
ਜਾਂਦੀ ਨਹੀਂ ਗੀ, ਹੱਥ ਨਹੀਂ ਕਿਤੇ ਨਾ ਪਾਇਆ ਨਹੀਂ ਭਾਈ।
ਬਸ ਬਸ, ਉਹ ਬਸ ਮਾੜੀ ਨਾ।
ਭਾਈ ਪਾਣੀ ਨਹੀਂ।